ਲਓ ਜੀ, ਚਲੋ।
ਹਾਂਜੀ ਵੀਰੇ, ਆਹ ਰੋਟਾਵੇਟਰ ਹੈ ਜਿਹੜਾ, ਇਹ ਝੋਨੇ ਦੀ ਗੁਡਾਈ ਵਾਸਤੇ ਹੈ। ਜਿਵੇਂ ਕੋਈ ਚੋਭਾ ਹੋ ਗਿਆ ਜਾਂ ਮੰਨ ਲਓ ਘਾਹ ਹੋ ਗਿਆ, ਉਹਦੇ 'ਚ ਇਹਦਾ ਕਾਫੀ ਯੋਗਦਾਨ ਹੈ। ਇਹ ਆਪਣੇ ਵੀਰ ਆ ਜਿਹੜੇ ਸੰਗਰੂਰ ਤੋਂ ਬਡਰੁੱਖਾਂ ਪਿੰਡ ਹੈ, ਭਰਪੂਰ ਐਗਰੀਕਲਚਰ ਵਰਕਰਸ ਦੇ ਨਾਂ ਤੋਂ ਉਹਨਾਂ ਦੀ ਫਰਮ ਹੈ ਜਿਨ੍ਹਾਂ ਨੇ ਇਹ ਬਣਾਇਆ ਹੈ। ਤੇ ਤੁਸੀਂ ਇਹ ਦੇਖ ਸਕਦੇ ਹੋ ਵੀ ਇਹ ਕਿੱਡਾ ਸੋਹਣਾ ਕੰਮ ਹੋ ਰਿਹਾ। ਬੇਟਾ, ਇੱਧਰ ਦਿਖਾਇਓ। ਆਹ ਦੇਖੋ, ਇਹ ਬਹੁਤ ਸੋਹਣਾ ਮੰਨ ਲਓ ਕੰਮ ਹੋ ਰਿਹਾ ਹੈ। ਆਪਣੇ ਕੋਲੇ ਦੋ ਰੋਟਾਵੇਟਰ ਨੇ, ਇੱਕ ਉਹ ਚੱਲੀ ਜਾਂਦਾ ਉੱਧਰ ਦੇਖੋ, ਇੱਕ ਇਹ ਹੈ। ਇਹ ਦੋਨਾਂ ਵੀਰਾਂ ਵੱਲੋਂ ਬਹੁਤ ਸੋਹਣਾ ਕੰਮ ਹੈ ਜੀ। ਇਹਨਾਂ ਨੇ ਤਾਂ ਆਪਾਂ ਨੂੰ ਇੱਕ ਵਰਦਾਨ ਹੀ ਹੈ ਜਿਹੜਾ ਆਪਾਂ ਨੂੰ ਸਾਬਤ ਹੋ ਗਿਆ। ਇਹ ਝੋਨੇ ਦੀ ਬਿਜਾਈ ਬਹੁਤ ਇਹਦਾ ਫਾਇਦਾ ਹੈ, ਨਦੀਨਾਂ ਤੋਂ ਵੀ। ਤੇ ਜੇ ਕਿਸੇ ਵੀਰ ਨੇ ਰੋਟਾਵੇਟਰ ਲੈਣਾ ਹੋਵੇ ਤਾਂ ਆ ਬਾਈਆਂ ਨਾਲ ਸੰਪਰਕ ਕਰ ਸਕਦੇ ਆ। ਤੇ ਆਹ ਦੇਖੋ, ਦੋਨੇ ਰੋਟਾਵੇਟਰ ਅੱਜ ਇਕੱਠੇ ਹੀ ਚਲਾ ਰੱਖੇ ਅਸੀਂ ਤੇ ਬਹੁਤ ਸੋਹਣਾ ਕੰਮ ਹੋ ਰਿਹਾ ਦੇਖੋ। ਆਹ ਵੇਖੋ ਜੀ ਕਿੰਨਾ ਚੋਭਾ ਹੈ, ਇਹਦੇ ਔੜੇ। ਉਸ ਤੋਂ ਬਾਅਦ ਆਹ ਦੇਖ ਲਓ ਹੁਣ। ਆਹ ਦੇਖੋ, ਬਣੀ ਜਾਂਦਾ ਨਾ ਨਜ਼ਾਰਾ।